ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ video 'ਚ। ਤੇ ਅੱਜ ਦੀ ਇਸ video 'ਚ ਅਸੀਂ ਗੱਲ ਕਰਾਂਗੇ ਮੁਸਾਫਰਖਾਨੇ ਬਾਰੇ। ਬਹੁਤ ਵਧੀਆ ਗੱਲ ਆ, ਸੁਣ ਕੇ ਜਰਾ। ਇੱਕ ਪ੍ਰਸਿੱਧ ਜੈਨ ਮਹਾਤਮਾ ਜੋ ਹੈ ਰਾਜੇ ਦੇ ਦਰਬਾਰ ਵਿੱਚ ਜਾਂਦਾ। ਉਹ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੋਣ ਕਰਕੇ ਕੋਈ ਵੀ ਦਵਾਰਪਾਲ ਉਹਨੂੰ ਅੱਗੇ ਜਾਣ ਤੋਂ ਨਹੀਂ ਰੋਕਦਾ, ਮਹਿਲ ਵਿੱਚ ਉਹ ਜਾਈ ਜਾਂਦਾ, ਜਾਈ ਜਾਂਦਾ। ਤੇ ਜਿੱਥੇ ਰਾਜਾ ਬਹਿੰਦਾ ਹੁੰਦਾ ਗੱਦੀ ਤੇ, ਉਹ ਉੱਥੇ ਚਲਾ ਜਾਂਦਾ ਰਾਜੇ ਕੋਲ। ਗਾਂਹ ਰਾਜਾ ਬੈਠਾ ਹੁੰਦਾ, ਰਾਜਾ ਉਹਨੂੰ ਵੇਖ ਕੇ ਬਹੁਤ ਖੁਸ਼ ਹੁੰਦਾ। ਤੇ ਰਾਜਾ ਉਸ ਮਹਾਤਮਾ ਨੂੰ ਪੁੱਛਦਾ, ਮੈਂ ਤੁਹਾਡੀ ਵੀ ਕੀ ਮਦਦ ਕਰ ਸਕਦਾ? ਉਹ ਕਿਉਂਕਿ ਬਹੁਤ ਪ੍ਰਸਿੱਧ ਸੀ, ਤਾਂ ਕਰਕੇ ਰਾਜੇ ਨੇ ਕਿਹਾ ਵੀ ਮੈਂ ਤੁਹਾਡੀ ਕੀ ਮਦਦ ਕਰ ਸਕਦਾ? ਤੇ ਅੱਗੋਂ ਮਹਾਤਮਾ ਕਹਿੰਦਾ ਵੀ ਮੈਂ ਇਹ ਸਰਾਂ ਵਿੱਚ, ਕਹਿੰਦਾ, ਰਾਤ ਗੁਜ਼ਾਰਨਾ ਚਾਹੁੰਦਾ, ਵੀ ਕਿਤੇ ਰਹਿਣ ਲਈ ਮੈਨੂੰ ਜਗ੍ਹਾ ਦਿੱਤੀ ਜਾਵੇ। ਰਾਜਾ ਹੈਰਾਨੀ ਨਾਲ ਕਹਿੰਦਾ ਵੀ ਇਹ ਜਿਹੜੀ ਸਰਾਂ ਨਹੀਂ, ਕਹਿੰਦਾ ਇਹ ਮੇਰਾ ਮਹਿਲ ਆ। ਕਹਿੰਦਾ ਇਹ ਸਰਾਂ ਨਹੀਂ, ਇਹ ਮੇਰਾ ਮਹਿਲ ਗਾ। ਤੇ ਉਹ ਹੈਰਾਨ ਵੀ ਮਹਾਤਮਾ ਫਿਰ ਕਹਿੰਦਾ, ਕੀ ਨਾਂ ਲੈਂਦੇ ਆ, ਕਹਿੰਦਾ ਫਿਰ ਮਹਾਤਮਾ ਉਹਨੂੰ ਪੁੱਛਦਾ, ਕਹਿੰਦਾ ਇਹ ਸਰਾਂ, ਕਹਿੰਦਾ ਇਹ ਤੋਂ ਪਹਿਲਾਂ, ਕਹਿੰਦਾ ਇੱਥੇ ਕੌਣ ਕੌਣ ਰਹਿ ਕੇ ਗਿਆ ਗਾ, ਕਹਿੰਦਾ ਇਸ ਮਹਿਲ 'ਚ? ਉਹ ਕਹਿੰਦਾ ਗਾ, ਇਸ ਤੋਂ ਪਹਿਲਾਂ, ਕਹਿੰਦਾ, ਮੇਰੇ ਪਿਤਾ ਜੀ ਇੱਥੇ ਰਹਿ ਗਏ ਸੀ, ਉਹਨਾਂ ਦੀ ਮੌਤ ਹੋ ਗਈ। ਫਿਰ ਮਹਾਤਮਾ ਕਹਿੰਦਾ, ਉਦੋਂ ਪਹਿਲਾਂ ਕੌਣ ਰਹਿ ਕੇ ਗਿਆ? ਉਦੋਂ ਪਹਿਲਾਂ ਉਹ ਕਹਿੰਦਾ, ਫਿਰ ਕਹਿੰਦਾ ਮੇਰੇ ਦਾਦਾ ਜੀ ਇੱਥੇ ਰਹਿ ਗਏ, ਉਹ ਵੀ ਨਹੀਂ ਰਹੇ ਗੇ। ਫਿਰ ਮਹਾਤਮਾ ਕਹਿੰਦਾ ਗਾ, ਕਹਿੰਦਾ ਜਦੋਂ ਉਹ ਵੀ ਨਹੀਂ ਰਹਿ ਕੇ ਗਏ ਗੇ, ਜਿੱਥੇ ਕੋਈ ਰਹਿਣ ਦਾ ਉਹ ਹੀ ਨਹੀਂ ਗਾ, ਟਿਕਾਣਾ ਹੀ ਨਹੀਂ ਗਾ, ਸਭ ਇੱਥੇ ਆ ਕੇ ਤੇ ਚਲੇ ਜਾਂਦੇ ਆ, ਫਿਰ ਤੁਸੀਂ ਇਹਨੂੰ ਮਹਿਲ ਕਿਵੇਂ ਕਹਿ ਸਕਦੇ ਹੋ? ਇਹ ਇੱਕ ਸਰਾਂ ਹੀ ਆ, ਜ਼ਿੰਦਗੀ ਇੱਕ ਮੇਲਾ ਹੀ ਆ। ਲੋਕ ਆਉਂਦੇ ਆ, ਲੋਕ ਤੁਰੇ ਜਾਂਦੇ ਆ। ਜਿਹੜੇ ਲੋਕ ਇੱਥੇ ਮੇਰੀ ਮੇਰੀ ਕਰਦੇ ਹੀ ਰਹਿ ਜਾਂਦੇ ਸਾਰੀ ਉਮਰ। ਤਾਂ ਕਰਕੇ ਆਪਾਂ ਨੂੰ ਜ਼ਿਆਦਾ ਮੇਰੀ ਮੇਰੀ ਨਹੀਂ ਕਰਨੀ ਚਾਹੀਦੀ। ਵਾਹਿਗੁਰੂ ਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ। ਜੋ ਕੁਛ ਮਾਲਕ ਨੇ ਦਿੱਤਾ, ਉਹ ਇੱਕ ਦਿਨ ਆਪਾਂ ਇੱਥੇ ਨਹੀਂ ਰਹਿਣਾ। ਅਗਲੇ ਆਈ ਜਾਣਗੇ, ਜਾਈ ਜਾਣਗੇ, ਬਸ ਐਵੇਂ ਜਿਹੜੀ ਜ਼ਿੰਦਗੀ ਚੱਲਦੀ ਰਹਿੰਦੀ ਹੈ। ਜ਼ਿਆਦਾ ਮੇਰੀ ਮੇਰੀ ਬੰਦੇ ਨੂੰ ਨਹੀਂ ਕਰਨੀ ਚਾਹੀਦੀ। ਸਾਰਿਆਂ ਨਾਲ ਖੁਸ਼ ਰਹਿਣਾ ਚਾਹੀਦਾ, ਕਿਸੇ ਨਾਲ ਗੁੱਸਾ ਗਿਲਾ ਨਹੀਂ ਰੱਖਣਾ ਚਾਹੀਦਾ ਹੈਗਾ। ਤੇ ਜਿਵੇਂ ਵੀ ਆਪਦੀ ਖੁਸ਼ੀ 'ਚ ਖੁਸ਼ ਰਹਿਣਾ ਚਾਹੀਦਾ ਹੈਗਾ, ਭਾਵੇਂ ਕੋਈ ਗਰੀਬ ਆ, ਕੋਈ ਅਮੀਰ ਆ, ਜਿਵੇਂ ਮਰਜ਼ੀ ਆ। ਧੰਨਵਾਦ ਜੀ। ਦੱਸਿਓ ਕਿਵੇਂ ਲੱਗੀ ਛੋਟੀ ਜਿਹੀ ਗੱਲ, ਮੁਸਾਫਿਰਖਾਨੇ ਦੀ ਗੱਲ ਆ, ਮੈਂ ਕਿਤੋਂ ਪੜ੍ਹੀ ਹੋਈ ਸੀ, ਮੈਂ ਕਿਹਾ ਚਲ ਦੱਸਦੇ ਹਾਂ ਅੱਜ। ਧੰਨਵਾਦ ਜੀ।